ਟਰੈਪ ਅੱਜ ਇਸ ਵੇਲੇ ਪੰਜਾਬ ਚ ਚੋਣਾਂ ਹੋ ਰਹੀਆਂ ਸਾਰੇ ਦੇਸ਼ ਚ ਚੋਣਾਂ ਹੋ ਰਹੀਆਂ ਚੋਣਾਂ ਵਿੱਚ ਇਹ ਪਹਿਲੀ ਵਾਰੀ ਹੋਇਆ ਖਾਸ ਤੌਰ ਤੇ ਪੰਜਾਬ ਚ ਸਾਰੇ ਦੇਸ਼ ਚ ਹੋ ਰਿਹਾ ਪਰ ਖਾਸ ਤੌਰ ਤੇ ਪੰਜਾਬ ਵਿੱਚ ਅਸੀਂ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਸਵਾਲ ਕਰਦੇ ਆ ਰੂਲੀ ਪਾਰਟੀ ਵਾਲਿਆਂ ਨੂੰ ਖਾਸ ਤੌਰ ਤੇ ਜਿਨ੍ਹਾਂ ਨੇ ਪੀਡੀ ਚ ਸੱਤਾ ਦਾ ਸੁੱਕੋ ਗਿਆ ਹੈ ਇਹ ਤੇ ਪੰਜਾਬ ਚ ਹੈ ਪਿਛਲੇ ਦਿਨੀ ਇੱਥੇ ਇੱਕ ਬੀਜੇਪੀ ਦਾ ਡੈਲੀਗੇਸ਼ਨ ਆ ਕੇ ਮੁੱਖ ਚੋਣ ਕਮਿਸ਼ਨ ਨੂੰ ਮਿਲਿਆ ਉਹਨਾਂ ਨੇ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕੀਤੀ ਹੈ ਜਿਵੇਂ ਉਹਨਾਂ ਨੂੰ ਕੋਈ ਇਲੈਕਸ਼ਨ ਦੀ ਮੁਹਿੰਮ ਚਲਾਉਣ ਨਹੀਂ ਦਿੰਦਾ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਇਹ ਕੋਈ ਮਨਸ਼ਾ ਨਹੀਂ ਅਸੀਂ ਜਦੋਂ ਆਪਣੇ ਨੁਮਾਇੰਦੇ ਚੁਣਨੇ ਆ ਪਹਿਲੀ ਵਾਰੀ ਹੋਇਆ ਸਾਡਾ ਡੈਮੋਕਰੈਟਿਕ ਰਾਈਟ ਹੈ ਵੀ ਅਸੀਂ ਉਹਨਾਂ ਤੇ ਸਵਾਲ ਕਰੀਏ ਪਿਛੋਕੜ ਤੁਹਾਡਾ ਕੀ ਹੈ ਅੱਗੇ ਤੁਸੀਂ ਕੀ ਕਰੋਗੇ ਜੋ ਤੁਸੀਂ ਸਾਡੇ ਨਾਲ ਕਰਦੇ ਰਹੇ ਹੋ ਕੀ ਇਸੇ ਤਰ੍ਹਾਂ ਕਰੋਗੇ ਜਿਦਾਂ ਦਾ ਤੁਹਾਡਾ ਬਿਹੇਵੀਅਰ ਹੈ ਇਹ ਅਸੀਂ ਇਹਨੂੰ ਇਹਨਾਂ ਦੇ ਧਿਆਨ 'ਚ ਲਿਆਉਂਦਾ ਵੀ ਅਸਲੀਅਤ ਇਹ ਹੈ ਵੀ ਉਹ ਨਾਲ ਫੋਰਸ ਫੋਰਸ ਬਹੁਤ ਵੱਡੀ ਗਿਤੀ 'ਚ ਲੈ ਕੇ ਤੁਰਦੇ ਆ ਇਹ ਨਾਲ ਉਹਨਾਂ ਦੇ ਜਿਹੜਾ ਖਰੂਦੀ ਕਿਸਮ ਦਾ ਜਿਹੜਾ ਉਹਨਾਂ ਦਾ ਹੈਗਾ ਅਮਲਾ ਫੈਲਾ ਉਹ ਤੁਰਦਾ ਹੈ ਜੇ ਅੱਗੇ ਹੋ ਕੇ ਲੋਕ ਨਾ ਕਿ ਘੇਰ ਕੇ ਸਵਾਲ ਕਰਨ ਤਾਂ ਉਹ ਖੜਦੇ ਹੀ ਨਹੀਂ ਮਿੱਟੀ ਪਾ ਕੇ ਲੋਕਾਂ ਦੇ ਉੱਤੇ ਸਵਾਲਾਂ ਤੋਂ ਬਚਦੇ ਆ ਲੋਕਾਂ ਦਾ ਲੋਕ ਅਧਿਕਾਰ ਹੈ ਲੋਕ ਸਵਾਲ ਕਰਨ ਪੁੱਛ ਸਕਦੇ ਆ ਉਹਨਾਂ ਨੂੰ ਆਪਣਾ ਇਹ ਪਹਿਲੀ ਵਾਰੀ ਹੋ ਰਿਹਾ ਹੈ ਦੇਸ਼ ਦੀ ਡੈਮੋਕ੍ਰੇਸੀ ਦੇ ਹਿੱਤ ਚ ਹੈ ਕਿ ਲੋਕੀ ਸਵਾਲ ਕਰਨ ਲੱਗੇ ਅਜੇ ਤੱਕ ਕਦੀ ਨਹੀਂ ਹੋਇਆ ਹੁਣ ਤੱਕ ਤਾਂ ਲੋਕੀ ਹੱਥ ਬੰਨ੍ਹ ਕੇ ਖੜਦੇ ਹੁੰਦੇ ਸੀ ਅੱਗੇ ਇਹਨਾਂ ਦੇ ਜਦੋਂ ਨੁਮਾਇੰਦੇ ਆਉਂਦੇ ਸੀ ਤੇ ਜਦੋਂ ਰਾਜ ਭਾਗ ਬੇਲ ਗਿਆ ਪਿੜੇ 5 ਸਾਲ ਲੋਕਾਂ ਦੇ ਚੰਦੀਆਂ ਚਲਾਉਂਦੇ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਯਕੀਨ ਦਿਵਾਉਣ ਆਏ ਆ ਅਸੀਂ ਪੂਰੀ ਤਰ੍ਹਾਂ ਪੀਸਫੁੱਲ ਰਹਾਂਗੇ ਸਾਡਾ ਕਿਸੇ ਨੂੰ ਕੋਈ ਐਦਾਂ ਖੱਜਲ ਖੁਆਰ ਕਰਨ ਦਾ ਕੋਈ ਮਨਸ਼ਾ ਨਹੀਂ ਪਰ ਇਹ ਵੀ ਰੋਕੋ ਵੀ ਜੇ ਚੀਫ ਮਿਨਿਸਟਰ ਜਾਂਦਾ ਹੈ ਉੱਥੇ ਕਿਸਾਨਾਂ ਨੂੰ ਸਾਰੀ ਦਿਹਾੜੀ ਫੜ ਕੇ ਥਾਣਿਆਂ 'ਚ ਬੰਦ ਕਰਕੇ ਬਿਠਾ ਦਿੰਦੇ ਨੇ ਸ਼ਾਮ ਨੂੰ ਉਹਨਾਂ ਨੂੰ ਛੱਡ ਦਿੰਦੇ ਨੇ ਇਹ ਸਾਡੇ ਜਿਹੜੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਤੇ ਛਾਪਾ ਨਾ ਮਾਰੋ ਉਹ ਵੀ ਰੋਕੋ ਅਸੀਂ ਪੀਸ ਸਾਡੀ ਸਟੇਟ ਹੈ ਇਹਨੂੰ ਪੀਸਫੁੱਲ ਰੱਖਣ ਦੀ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਆ ਜੇ ਕੋਈ ਗੜਬੜ ਹੋਏਗੀ ਤਾਂ ਇਹਨਾਂ ਦੇ ਪਾਸਟ ਤੇ ਹੋਏਗੀ ਸਾਡੇ ਪਾਸਟ ਤੇ ਨਹੀਂ ਹੋਏਗੀ ਅਸੀਂ ਇਹ ਅੱਜ ਮੈਮੋਰੰਡਮ ਦੇ ਕੇ ਹਰਮਿੰਦਰ ਸਿੰਘ ਤੁਹਾਨੂੰ ਸਰਚਮੇ ਬੀਜਪੀ ਕੀ ਤਰਫ ਸੇ ਜੋ ਗਿਆਨ ਦਿਆ ਗਿਆ ਥਾ ਉਸਮੇ ਇਹ ਵੀ ਕਹਾ ਗਿਆ ਥਾ ਕਿ ਬਿਨਾ ਪਰਮਿਸ਼ਨ ਕੇ ਵਿਰੋਧ ਪ੍ਰਦਰਸ਼ਨ ਹੋ ਰਹੇ ਤੋ ਉਨ ਕੋ ਵੀ ਪਰਮਿਸ਼ਨ ਲੈਨੀ ਚਾਹੀਏ ਕਿਸਾਨੋ ਕੋ ਵੀ ਮੈਂ ਅਸੀਂ ਇਹ ਵੀ ਸਵਾਲ ਕੀਤਾ ਸੀ ਉਹਨਾਂ ਨੂੰ ਕਿ ਸਾਡਾ ਸਾਰੀ ਉਮਰ ਦਾ ਤਜਰਬਾ ਹੈ ਤੁਸੀਂ ਪਰਮਿਸ਼ਨਾਂ ਦੇ ਚੱਕਰ ਚ ਪਾਜੋ ਤੁਹਾਨੂੰ ਪਰਮਿਸ਼ਨਾਂ ਦੇ ਚੱਕਰ ਗਦੀ ਗੇੜ ਚ ਐਸਾ ਪਾਉਂਦੇ ਨੇ ਦਿੰਦੇ ਹੀ ਨਹੀਂ ਪਰਮਿਸ਼ਨ ਜੇ ਤੱਕ ਕੋਈ ਅਨਲੌਫ ਅਨਲੌਫਲ ਐਕਟੀਵਿਟੀ ਕਰੀਏ ਫੇਰ ਤਾਂ ਸਾਨੂੰ ਪਰਮਿਸ਼ਨਾਂ ਦੇ ਚੱਕਰ ਚ ਪਾਓ ਅਸੀਂ ਲੋਕ ਆ ਤੇ ਅਸੀਂ ਸਵਾਲ ਕਰਦੇ ਹਾਂ ਸਾਡੇ ਕੋਲੋਂ ਆਉਂਦੇ ਆ ਚੱਲ ਕੇ ਅਸੀਂ ਉਹਨਾਂ ਦੇ ਘਰ ਜਾ ਕੇ ਸਵਾਲ ਨਹੀਂ ਕਰਦੇ ਅਸੀਂ ਜਦੋਂ ਉਹ ਆਉਂਦੇ ਆ ਸਾਡੀ ਡਿਊਟੀ ਆ ਅਸੀਂ ਉਹਨਾਂ ਨੂੰ ਪੁੱਛੀਏ ਵੀ ਤੁਸੀਂ ਪਿੱਛੇ ਕੀ ਕੀਤਾ ਗਾ ਕੀ ਕਰੋਗੇ ਤਾਂ ਇਦਾਂ ਪਰਮਿਸ਼ਨਾਂ ਪਰਮੂਲ ਸੁਣਨ ਦੇ ਚੱਕਰ 'ਚ ਅਸੀਂ ਨਹੀਂ ਪੈਣਾ ਅਸੀਂ ਤੇ ਵੀ ਕੋਈ ਕੀਤੀ ਆ ਐਜੀਟੇਸ਼ਨ ਕੀਤੀ ਆ ਚੰਡੀਗੜ੍ਹ ਕਰਦੇ ਆ ਅਸੀਂ ਪਰਮਿਸ਼ਨ ਨਹੀਂ ਲੈਂਦੇ ਹੈਗੇ ਕੋਈ ਵੀ ਆ ਕੋਈ ਵੀ ਪਾਲ 144 ਲੱਗੇ ਅਸੀਂ ਬਿਨਾਂ ਪਰਮਿਸ਼ਨ ਚੀਕਾ ਦੂਸਰਾ ਅਸੀਂ ਅੱਜ ਮੁੱਖ ਚੌਂਟ ਕਮਿਸ਼ਨਰ ਸਾਹਿਬ ਨੂੰ ਇਹ ਕਹਿ ਕੇ ਆਏ ਆ ਵੀ ਜਿਹੜੀ ਇਹ ਵਾਅਦੇ ਕਰਦੇ ਆ ਜਿਹੜੇ ਸਾਡਾ ਵਾਅਦੇ ਕੀਤੇ ਆ ਉਨਾਂ ਨੂੰ ਇੱਕ ਲੀਗਲ ਡਾਕੂਮੈਂਟ ਤੌਰ ਤੇ ਬਣਾਇਆ ਜਾਵੇ ਕਿਉਂਕਿ 14 ਦੇ ਵਿੱਚ ਸਾਡੇ ਨਾਲ ਵਾਅਦੇ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ ਪਰ ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ ਉਹਦੇ ਤਹਿਤ ਹੀ ਅਸੀਂ ਅੱਜ ਇਹਨਾਂ ਨੂੰ ਸਵਾਲ ਕਰਦੇ ਹਾਂ ਸਵਾਲਾਂ ਦੇ ਸਾਡੇਾਂ ਦੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ ਅਸੀਂ ਆਪਦੇ ਵਰਕਰਾਂ ਨੂੰ ਕਿਹਾ ਜਾ ਪੂਰਨ ਸ਼ਾਂਤ ਮਈ ਢੰਗ ਦੇ ਨਾਲ ਸਵਾਲ ਕਰਨੇ ਆ ਕੋਈ ਹਿੰਸਕ ਜਿਹੜੀ ਆ ਪੈਦਾ ਨਹੀਂ ਕਰਨੀ ਦੂਸਰਾ ਇੱਕ ਅਸੀਂ ਲੰਬਾ ਵੀ ਦੇਖ ਕੇ ਆਏ ਹਾਂ ਜਿਹੜਾ ਮੁੱਖ ਇਹਨਾਂ ਨੇ ਚੋਣ ਕਮਿਸ਼ਨਰ ਨੇ ਇੱਕ ਸਰਦਾਰ ਦੀ ਫੋਟੋ ਪੱਗ ਬੰਨ੍ਹ ਕੇ ਖੇਠਾ ਸ਼ੇਰ ਦਾ ਮੂੰਹ ਲਾਇਆ ਅਸੀਂ ਕਹਿੰਦੇ ਗਲਤ ਆ ਸਰਦਾਰ ਤਾਂ ਅੱਗੇ ਸ਼ੇਰ ਹੁੰਦੇ ਇਹਨਾਂ ਨੂੰ ਤੁਸ ਤੁਹਾਨੂੰ ਹਟਾਉਣਾ ਚਾਹੀਦਾ ਇਸ ਤਰ੍ਹਾਂ ਮਜ਼ਾਕ ਸਰਦਾਰ ਦਾ ਹਟਾਉਣਾ ਨਹੀਂ ਚਾਹੀਦਾ। ਔਰ ਜੇ ਤਰੀਕੇ ਦਾ ਜਿਹੜਾ ਇਹ ਜਿਹੜਾ ਹੋਇਆ ਮੇਲ ਦੀ ਜਿਹੜਾ ਪੁਆਇੰਟ ਹੈਗਾ ਉਹ ਇਹ ਪੁਆਇੰਟ ਇਹ ਆ ਵੀ ਡਿਬੇਟ ਲੈਵਲ ਤੇ ਕੋਈ ਵੀ ਪੋਲੀਟੀਕਲ ਪਾਰਟੀ ਆ ਨਹੀਂ ਰਹੀ। ਜੇ ਉੱਥੇ ਪਿੰਡਾਂ 'ਚ ਜਾ ਕੇ ਜੇ ਕੁਐਸਚਨਿੰਗ ਹੋ ਰਹੀ ਆ ਤਾਂ ਇਹਨਾਂ ਦੇ ਮੈਨੀਫੈਸਟੋ ਤੇ ਹੋ ਰਹੀ ਆ ਜਿਹੜੀਆਂ ਸਰਕਾਰਾਂ ਆਪਣੇ ਮੈਨੀਫੈਸਟੋ ਲਿਖ ਕੇ ਲੋਕਾਂ ਤੋਂ ਵੋਟ ਮੰਗਦੀ ਆ ਉਹੀ ਦੁਆਰਾ 5 ਸਾਲ ਬਾਅਦ ਜਿਹੜਾ ਰਿਪੋਰਟ ਕਾਰਡ ਆ ਲੋਕ ਇਹਨਾਂ ਦੇ ਸਾਹਮਣੇ ਰੱਖ ਰਿਹਾ ਵੀ ਆ ਵਾਅਦਾ ਕਰਕੇ ਤੁਸੀਂ ਪਿਛਲੀ ਵਾਰ ਆਏ ਸੀ ਅਸੀਂ ਤੁਹਾਨੂੰ ਸਾਡਾ ਹੱਕ ਬਣਦਾ ਹੁਣ ਅਗਲੀ ਵਾਰ ਜਿਹੜੇ ਮੈਂ ਇਨਵੈਸਟੋ ਬਣਾ ਰਹੇ ਆ ਉਹ ਤੇ ਸੀ ਕਿਵੇਂ ਵਿਸ਼ਵਾਸ ਕਰੀਏ ਇਸ ਲੈਵਲ ਤੇ ਜੇ ਵੋਟ ਪਿੰਡਾਂ ਜਾ ਕੇ ਮੰਗਣਗੇ ਤਾਂ ਉੱਥੇ ਜੇ ਡਿਬੇਟ ਲੈਵਲ ਤੇ ਉਹ ਗੱਲ ਨਹੀਂ ਕਰ ਸਕਦੇ ਤੇ ਸਾਡੀ ਨੁਮਾਇੰਦਗੀ ਅਸੈਂਬਲੀ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਧਾਕੇ ਕਿਵੇਂ ਕਰਨਗੇ ਪਿਛਲੇ ਸਮੇਂ 'ਚ ਜਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਨੁਮਾਇੰਦਗੀ ਨਹੀਂ ਕੀਤੀਆਂ ਉਹਦੇ ਕੁਐਸਚਨ ਨੇ ਜਿਹੜੇ ਉਹਨਾਂ ਤੋਂ ਪੁੱਛੇ ਜਾ ਰਹੇ ਨੇ ਮੇਨਲੀ ਜਿਹੜਾ ਅੱਜ ਇਲੈਕਸ਼ਨ ਕਮਿਸ਼ਨ ਤੇ ਸਾਡਾ ਆਉਣ ਦਾ ਮਤਲਬ ਇਹੀ ਆ ਜਿਹੜੀਆਂ ਪਾਰਟੀ ਨੇ ਆ ਕੇ ਕਿਹਾ ਵੀ ਇਹ ਖਰੂਦ ਕਰਦੇ ਨੇ ਹੋਰ ਨੇ ਅਸੀਂ ਕਹਿੰਦੇ ਆ ਪੰਜਾਬ ਸਾਡਾ ਸ਼ਾਂਤਮਈ ਰੱਖਣਾ ਚਾਹੁੰਦੇ ਆ ਲਾਅ ਨਾਅਰਡਰ ਮੇਨਟੇਨ ਰੱਖਣਾ ਚਾਹੁੰਦੇ ਆ ਅਸੀਂ ਸਿਰਫ ਆਪਣੇ ਜਿਹੜੇ ਹੱਕ ਆ ਉਹ ਡਿਬੇਟ ਲੈਵਲ ਦੇ ਉੱਤੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਇਹ ਭੱਜ ਕਿਉਂ ਰਹੇ ਨੇ ਇਹ ਆਨਸਰ ਦੇਣ ਦੇ ਕਿਉਂ ਭੱਜ ਰਹੇ ਆ ਇਹ ਗੱਡੀਆਂ 'ਚ ਆ ਕੇ ਧੂੜ ਮਚਾ ਕੇ ਲੋਕਾਂ ਦੇ ਕੋਲੋਂ ਕਿਉਂ ਨਿਕਲਦੇ ਆ ਜੇ ਉਹਨਾਂ ਦੀ ਵੋਟ ਮੰਗਣਾ ਚਾਹੁੰਦੇ ਆ ਉਹਨਾਂ ਦਾ ਦਿਲ ਜਿੱਤਣਾ ਚਾਹੁੰਦੇ ਆ ਉਹਨਾਂ ਨੂੰ ਖੜਕੇ ਉਹਨਾਂ ਦੀ ਗੱਲ ਸੁਣ ਵੀ ਕੀ ਨਹੀਂ ਕੀਤਾ ਕੀ ਅੱਗੇ ਹੋ ਸਕਦਾ ਇਹਨਾਂ ਨੂੰ ਵੱਧ ਵਧੀਆ ਰਿਜ਼ਲਟਸ ਇਹਨਾਂ ਨੂੰ ਅਨ ਪੋਲਿਟਿਕਲ ਪਾਰਟੀ ਨੂੰ ਜ਼ਿਆਦਾ ਮਿਲ ਸਕਦਾ ਪਰ ਕਾਦਿਆਨ ਸਾਹਿਬ ਇੱਕ ਚੀਜ਼ ਹੈ ਕਿ ਜਿਵੇਂ ਮਾ ਉਹਨਾਂ ਦੀ ਗੱਲ ਕਰ ਲਈਏ ਇੱਕ ਦਿਨ ਸਵਾਲ ਪੁੱਛਣੇ ਰੋਈ ਦੀ ਰਾਤ ਨਿਕਰਾਉਂਦੇ ਜਿਹੜੇ ਪਿੰਡ ਜਾਣਗੇ ਉਹ ਹਰ ਪਿੰਡ ਆਪਣਾ ਸਵਾਲ ਪੁੱਛੂਗਾ ਜੀ ਹਰ ਪਿੰਡ ਦੀ ਲੱਗ ਪ੍ਰੋਬਲਮ ਆ ਜਿਵੇਂ ਫਾਜ਼ਲ ਕਾ ਦੀ ਸੀ ਲੀਡਰ ਵੱਖਰੀ ਵੱਖਰੀ ਜਾਂਦੇ ਆ ਅਲੱਗ-ਅਲੱਗ ਜਿਹੜੇ ਪਿੰਡ ਆਪਣੇ ਲੋਕ ਨੇ ਪਿੰਡ ਸੁਚੇਤ ਹੋ ਚੁੱਕੇ ਨੇ ਜਾਗਰੂਕ ਹੋ ਚੁੱਕੇ ਆ ਲੋਕ ਲੋਕ ਜਿਹੜਾ ਵੱਡਾ ਅੰਦੋਲਨ ਕਿਸਾਨ ਨੂੰ ਦਰੋਂ ਤੋਂ ਬਾਹਰ ਲੋਕ ਜਾਗ ਰਹੇ ਹੋ ਚੁੱਕੇ ਆ ਆਪ ਦੀ ਪਿੰਡ ਦੀ ਪ੍ਰੋਬਲਮ ਸੀ ਦੱਸਦੇ ਆ ਜਿੱਥੇ ਨੈਸ਼ਨਲ ਜਾਂ ਸਟੇਟ ਲੈਵਲ ਪ੍ਰੋਬਲਮ ਦੱਸਦੇ ਆ ਪਿੰਡਾਂ ਦੀ ਪ੍ਰੋਬਲਮ ਹੀ ਆ ਜਿਹੜੀ ਹੁਣ ਫਾਜ਼ਲਕਾ ਦੀ ਗੱਲ ਆਈ ਸੀ ਵੱਡੇ ਸਮੇਂ ਤੋਂ ਉੱਥੇ ਨਹਿਰ ਬੰਦ ਆ ਬਾਗ ਸੁੱਕ ਰਹੇ ਨੇ ਕੀ ਉਹ ਆਪਣੀ ਗੱਲ ਨਹੀਂ ਪੁੱਛ ਸਕਦੇ ਸੀ ਐਮ ਨੂੰ ਤੁਸੀਂ ਪਾਣੀ ਕਹਿੰਦੇ ਸੀ ਆਇਆ ਕੰਢੀ ਤੇ ਤੇ ਕੰਢੀ ਤੇ ਪਾਣੀ ਨਹੀਂ ਪਹੁੰਚਿਆ ਜਿੰਨਾ ਦੀ ਫਸਲਾਂ ਮਰ ਰਹੀਆਂ ਨੇ ਨਰਮੇ ਲਾਉਣ ਤੋਂ ਰਹੇ ਨੇ ਉਹ ਆਪਣੇ ਸਵਾਲ ਪੁੱਛ ਸਕਦੇ ਆ ਨਹੀਂ ਪੁੱਛ ਸਕਦੇ ਇਹ ਬਹੁਤ ਆਸਾਨ ਹੀ ਨਹੀਂ ਪੁੱਛਿਆ ਚਲੋ ਇਲੈਕਸ਼ਨ ਕਮਿਸ਼ਨਰ ਨੂੰ ਤੇ ਸਾਨੂੰ ਇਹ ਦੱਸਿਆ ਜੇ ਸੰਵਧਾਨ ਵਿੱਚ ਪੀਸਫੁਲ ਪ੍ਰੋਟੈਸਟ ਮੇਰਾ ਅਧਿਕਾਰ ਹੈ ਨੈਸ਼ਨਲ ਹਾਈਵੇ ਤੇ ਜਾਣਾ ਪੀਸਫੁਲੀ ਮੇਰਾ ਅਧਿਕਾਰ ਹੈ ਜੇ ਮੈਂ ਕਿਸੇ ਨੂੰ ਡਿੱਕਾ ਨਾ ਰਾਂ ਦਿੱਲੀ ਮੇਰੀ ਰਾਜਧਾਨੀ ਆ ਉੱਥੇ ਜਾਣਾ ਮੇਰਾ ਅਧਿਕਾਰ ਹੈ ਜੇ ਮੈਂ ਕਾਨੂੰਨ ਤੋੜਾਂ ਤਾਂ ਮੈਨੂੰ ਅਰੈਸਟ ਕਰ ਲੈ ਪੁਲਿਸ ਤੇ ਇਹ ਕਿਹਨੇ ਅਧਿਕਾਰ ਦਿੱਤਾ ਜੇ ਸਾਡੇ ਤੇ ਤਾਂ ਨੈਸ਼ਨਲ ਹਾਈਵੇ ਬਲੌਕ ਕਰੀਏ ਤਾਂ ਪਰਚਾ ਦਰਜ ਹੋ ਜਾਂਦਾ ਤੇ ਤੁਸੀਂ ਇਹਦੀ ਜਾਂਚ ਕਰਾਓ ਵੀ ਇੱਕ ਹਫਤਾ ਪਹਿਲਾਂ ਹੀ 13 ਤਰੀਕ ਸਾਡੇ ਉਹਨਾਂ ਸਾਥੀਆਂ ਨੇ ਅਨਾਉਂਸ ਕੀਤਾ ਸੀ ਵੀ ਅਸੀਂ ਦਿੱਲੀ ਜਾਣਾ ਹੈ ਸਾਰੇ ਟੀਵੀ ਚੈਨਲਾਂ ਦੀ ਕਿਸੇ ਦੀ ਫੁਟੇਜ ਮੂੰਹ ਆ ਕੇ ਦੇਖਣੋ ਇੱਕ ਹਫਤਾ ਪਹਿਲਾਂ ਉਹਨਾਂ ਨੇ ਬੈਰੀਕੇਡ ਲਾਉਣੇ ਸ਼ੁਰੂ ਕਰਤੇ ਉਹਨਾਂ ਨੇ ਕਿਲ ਗੱਡ ਤੇ ਤੇ ਹੁਣ ਜੇ ਉਹ ਕਹਿੰਦੇ ਨੇ ਵੀ ਅਸੀਂ ਜੋ ਮਰਜ਼ੀ ਕਰੀਏ ਅਨ ਡੈਮੋਕਰੈਟਿਕ ਕੰਮ ਕਰੀਏ ਇਲੀਗਲ ਕੰਮ ਕਰੀਏ ਸਾਡੇ ਤੇ ਕੋਈ ਸਵਾਲ ਨਾ ਕਰੇ ਇਹ ਸੰਭਵ ਨਹੀਂ ਅਸੀਂ ਸਵਾਲ ਕਰਨੇ ਆ ਸਾਡਾ ਅਧਿਕਾਰ ਹੈ ਹਾਂ ਪੀਸਫੁੱਲ ਰਹਾਂਗੇ ਵਾਇਲੈਂਟ ਨਹੀਂ ਹੁੰਦੇ ਕਿਸੇ ਨੂੰ ਮਾਰਦੇ ਕੁਰਦੇ ਨਹੀਂ ਇਹ ਉਹਨਾਂ ਨੂੰ ਦੇਖੋ ਵੀ ਉਹਨਾਂ ਦੇ ਨਾਲ ਜਿਹੜਾ ਐਲੀਮੈਂਟੋ ਕਿਹਾ ਜਾਏ ਉਹ ਗੜਬੜ ਨਾ ਕਰੇ ਸਾਡੇ ਵੱਲੋਂ ਕੋਈ ਗੜਬੜ ਨਹੀਂ ਆਪਨੇ ਕੀ ਕਹਾ ਸੁਣਾਇਆ ਸੀ ਕਿ ਉਹ ਬੀਜੇਪੀ ਕੇ ਉਮੀਦਵਾਰੋਂ ਕੋ ਆਯੋ ਕਹਿ ਕਿਉਂ ਜਵਾਬੇ ਆਪਕਾ ਕੱਲਾ ਕੱਲਾ ਬੀਜੇਪੀ ਨਹੀਂ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੀ ਅਸੀਂ ਜੋ ਵੀ ਕੈਂਡੀਡੇਟਾਂ ਸਭ ਨੂੰ ਸਵਾਲ ਕਰ ਰਹੇ ਸਭ ਨੂੰ ਸਵਾਲ ਕਰ ਰਹੇ ਹੈ ਸਰ ਮੇਨ ਸਰਕਾਰਾਂ ਜਿਹਦੀਆਂ ਹੁੰਦੀਆਂ ਨੇ ਸੱਤਾਛ ਹੁੰਦੇ ਆ ਉਹਨਾਂ ਨੂੰ ਸਵਾਲ ਬਣਦੇ ਹੁੰਦੇ ਆ

ਕਿਸਾਨ ਮੋਰਚੇ ਕੋ ਜਾਂਦਾ ਹੈ ਕਿ ਅਸੀਂ ਨੇ ਲੋਕੋ ਕੋ ਜ਼ਮਾਨ ਦਿੱਤੀ ਹੈ ਲੋਕ ਲੋਕ ਸਵਾਲ ਕਰਨੇ ਲੱਗੇ ਆਂ ਔਰ ਡੈਮੋਕ੍ਰੇਸੀ ਮੇ ਇਹ ਹੈਲਦੀ ਟ੍ਰੈਂਡ ਹੈ ਇੱਕ ਥੋੜੇ ਮਾਦਮ ਬਣਾ ਇਹ ਵੀ ਦੱਸਣਾ ਚਾਹੁੰਦੇ ਆਂ ਵੀ ਜਿੱਥੇ ਸਵਾਲ ਕਰਨ ਸਾਡੇ ਕਿਸਾਨ ਸਾਡੇ ਜਿਹੜੇ ਟੀਚਰਸ ਨੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਹਰ ਤਰ੍ਹਾਂ ਦਾ ਵਰਗ ਜਿਨ੍ਹਾਂ ਨੂੰ ਉਹਨਾਂ ਦੀ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਉਹ ਸ਼ਾਂਤਮਈ ਤਰੀਕੇ ਨਾਲ ਕਰਨ ਇਹ ਵੀ ਥੋੜੇ ਮਾਦਮ ਦੀ ਕਰਨਾ ਚਾਹੁੰਦੇ ਆਂ ਵੀ ਡਿਬੇਟ ਲੈਵਲ ਤੇ ਕਰਨ ਵੀ ਜਿੱਥੇ ਕੋਈ ਵੀ ਪੋਲਿਟੀਕਲ ਪਾਰਟੀ ਨੂੰ ਇਹ ਬਹਾਨਾ ਨਾ ਮਿਲੇ ਵੀ ਇਹ ਖਰੂਦੀ ਨੇ ਉੱਥੇ ਬੈਠ ਕੇ ਉਹਨਾਂ ਨੂੰ ਜਿਹੜੇ ਖੜੇ ਨੇ ਆਪਣੇ ਨਮੈਂ ਦੇ ਉਹਨਾਂ ਨੂੰ ਵੀ ਚਾਹੀਦਾ ਵੀ ਬੈਠ ਕੇ ਉਹਨਾਂ ਦੀ ਗੱਲ ਡਿਬੇਟ ਲੈਵਲ ਤੇ ਉੱਤੇ ਸੁਣ ਲੈਣ ਤਾਂ ਮਸਲਾ ਖਤਮ ਆ ਜੇ ਉਹਨਾਂ ਦਾ ਆਨਸਰ ਦੇ ਦੇਣ ਕਿ ਠੀਕ ਆ ਜਾਂ ਨਹੀਂ ਆਨਸਰ ਦੇ ਸਕਣ ਕਿ ਲੋਕਾਂ ਸਾਹਮਣੇ ਸਾਫ ਹੋ ਜਾਣ